ਰੰਗੀਲ ਗੱਡੀਆਂ ਬੋਤਾ ਬੰਨਦੇ ਸਾਰੂ ਹਾਂ ਵੀਰਾ, ਕੁੰਨੀਆਂ ਰੰਗੀਲ ਗੱਡੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀ, ਭਾਬੋ ਪੱਟ ਦੀ ਚੂਲ ਦੀ ਆਵੇ, ਵੀਰ ਮੇਰਾ ਪੱਟ ਦਾ ਲੱਸ, ਭਾਬੋ ਸੋਨੇ ਦੀ ਚੂਲ ਦੀ ਆਵੇ, ਵੀਰ ਮੇਰਾ ਪੱਟ ਦਾ ਲੱਸ। ਮੇਰੇ ਵੀਰ ਦਾ ਪੱਕਾ ਦਰਵਾਜ਼ਾ, ਭਾਬੋ ਪਾਵੇ ਮੋਰਨੀਆਂ। ਮੇਰੇ ਵੀਰ ਦਾ ਪੱਕਾ ਦਰਵਾਜ਼ਾ, ਭਾਬੋ ਪਾਵੇ ਮੋਰਨੀਆਂ। ਮੇਰੇ ਵੀਰ ਦਾ ਪੱਕਾ ਦਰਵਾਜ਼ਾ, ਭਾਬੋ ਪਾਵੇ ਦੁੱਖ ਦੇ।
ਆ ਗਿਆ, ਕਿੱਥੇ ਆ ਇੱਧਰ ਕਿੱਧਰ?
ਦੋ ਬੱਚੇ ਨੇਗੇ, ਉਹ ਸਟੇਜ ਤੋਂ ਆ ਕੇ ਲੈ ਜਾਣ। ਉਹ ਬੱਚੇ ਦੋ ਆਪਣੀ ਮੰਮੀ ਨੂੰ ਭਾਲਦੇ ਫਿਰਦੇ ਆ, ਕਿੱਥੇ ਆ ਦੀ ਮੰਮੀ? ਬਈ ਗੌਰ ਕਰ ਲਓ ਨਾ, ਜਵਾਕ ਰੋਈ ਜਾਂਦੇ ਨੇ। ਮਾੜਾ ਮੋਟਾ ਧਿਆਨ ਵੀ ਜਵਾਕਾਂ 'ਚ ਵੀ ਰੱਖਿਓ। ਇਕੱਠਾ ਕਈ ਵਾਰ ਨੱਚਣ ਦੇ ਕੋਈ ਇੱਥੇ ਕੋਈ ਬੰਦਾ ਬਗਾਨਾ ਹੋਵੇ, ਕੋਈ ਚੱਕ ਕੇ ਲੈ ਜੇ ਇਹਨਾਂ ਨੂੰ, ਮੁੜ ਕੇ ਭਾਲਦੇ ਫਿਰਾਂਗੇ, ਮੁਸੀਬਤਾਂ 'ਚ ਵੜ ਜਾਂਗੇ। ਜਵਾਕਾਂ 'ਚ ਵੀ ਗੌਰ ਰੱਖੋ। ਗੀਤ ਬਹੁਤ ਸਾਰੇ ਲਿਖੇ ਹੋਏ ਨੇ ਤੇ ਉਹਦੇ ਲਈ ਉਹਦੇ ਜ਼ੋਰਦਾਰ ਤਾੜੀਆਂ ਲਾ ਦਿਓ। ਸਾਡਾ ਮੈਬ ਵੀਰ ਜਿੱਥੇ ਵੀ ਹੈਗਾ ਗਾ, ਸਪੀਕਰ ਦੀ ਬਾਤ ਸੁਣਦਾ, ਉਹ ਸਾਡੇ ਕੋਲੇ ਸਟੇਜ ਤੇ ਆ ਜੇ ਬਾਈ, ਸਾਰੇ ਪਿੰਡ ਨੂੰ ਪਤਾ ਲੱਗ ਜੇ ਵੀ ਸਾਡਾ ਵੀਰ ਇਹ ਗੀਤ ਲਿਖਦਾ, ਕਿਉਂਕਿ ਧਾਰਮਿਕ Song ਵੀ ਬਹੁਤ ਗਾਏ ਹੋਏ ਨੇ ਉਹਨਾਂ ਨੇ ਲਿਖੇ ਹੋਏ ਆ, ਤੇ ਬਾਕੀ ਰੋਮਾਂਟਿਕ ਗੀਤ ਵੀ ਬਹੁਤ ਸੋਹਣੇ ਲਿਖਦਾ ਉਹ। ਤੇ ਆਪਾਂ ਨੂੰ ਬੇਨਤੀ ਕਰਦੇ ਹਾਂ ਵੀ ਸਟੇਜ ਤੇ ਸਾਹਮਣੇ ਸਾਰਿਆਂ ਦੇ ਆ ਜੇ। ਤੇ ਬਸ ਵੀਰ ਮੈਨੂੰ ਲੱਗਦਾ ਲਗਭਗ ਚ ਗੇਟ 'ਚ ਪਹੁੰਚ ਚੁੱਕੇ ਨੇ, ਤੇ ਸਾਰੇ ਜਣੇ ਇੰਨੇ ਬਾਈ ਕਰੋ ਇੰਜੋਏ। ਤੇ ਬਾਈ ਇੰਨੇ ਛੱਡ ਦਿਓ ਰਾਹ, ਛੱਡ ਦਿਓ ਬਾਈ ਰਾਹ। ਆਹ ਪੌੜੀਆਂ ਰਾਹੀਂ ਨਹੀਂ ਇੱਥੋਂ ਬਾਈ, ਮੇਜ਼ ਪਰਾਂ ਕਰਕੇ ਰਾਹ ਦੇ ਦਿਓ ਮਾੜਾ ਜਿਹਾ। ਨਾ ਨਾ, ਠੀਕ ਆ ਬਾਈ। ਜਿਹੜੇ ਬੱਚੇ ਆ ਸਾਰੇ ਜਿਹੜੇ ਜਵਾਕ ਬਣ ਕੇ, ਗੁੱਸਾ ਨਾ ਕਰਿਓ ਕੋਈ ਵੀ, ਕਿਉਂਕਿ ਗਾਇਕ ਆ ਜਿਹੜਾ ਕਲਾਕਾਰ ਹੁੰਦਾ, ਉਹਦੇ ਲਈ ਆਪਾਂ ਨੂੰ ਸਵਾਗਤ ਕਰਨਾ ਚਾਹੀਦਾ ਗਾ ਤੇ ਆਪਾਂ ਨੂੰ ਸਟੇਜ ਆ ਜਿਹੜੀ ਵਿਹਲੀ ਚਾਹੀਦੀ ਆ। ਹਾਂਜੀ ਬਾਈ, ਆਪਣੇ ਵੀਰ ਗੁਲਤਾਜ ਸਿੰਘ ਦੰਦੀਵਾਲ, ਗੁਲਤਾਜ ਸਿੰਘ ਦੰਦੀਵਾਲ ਜਿਹੜੇ ਆਪਣੇ ਵਿੱਚ ਵਿਰਾਜਮਾਨ ਨੇ, ਤੇ ਉਹਨਾਂ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ, ਪੂਰਾ ਹੋਰ ਜ਼ੋਰਦਾਰ ਤਾੜੀਆਂ। ਵੀਰ ਦੀ ਆਪਾਂ ਬਹੁਤ ਜ਼ਿਆਦਾ ਵੇਟਿੰਗ ਕੀਤੀ ਆ ਤੇ ਇਹਦੇ ਲਈ ਤੇ ਇੱਥੇ ਖੜੇ ਸੀ ਵੀਰ। ਤੇ ਹਾਂਜੀ ਬਾਈ, ਉਧਰ ਦੀ ਹੋਇਓ ਪੌੜੀਆਂ ਦੇ ਪਰਲੇ ਪਾਸੇ ਦੀ। ਹਾਂਜੀ ਵੀਰ, ਮੂਹਰੇ ਦੇ ਹੋ ਕੇ ਰਸਤਾ ਦਿਆ ਕਰੋ ਨਾ। ਹਾਂਜੀ, ਸਾਡੇ ਵੀਰ ਦਾ ਸਾਡੇ ਵਿੱਚ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ ਆ। ਤੇ ਸਾਡੇ ਸਤਿਕਾਰਯੋਗ ਆਪਣੇ ਨੇੜੇ ਪਿੰਡ ਦੇ ਨੇ ਕਲਾਕਾਰ ਗਾਇਕ ਗੁਲਤਾਜ ਸਿੰਘ ਦੰਦੀਵਾਲ, ਪਿੰਡ ਆ ਇਹਨਾਂ ਦਾ ਬਰਨਾਲਾ, ਆਪਣਾ ਖਾਰਾ ਬਰਨਾਲਾ ਜਿਹੜਾ ਇਹ ਪਿੰਡ ਹੈਗਾ। ਸਾਰੇ ਜਾਣੇ ਦੇਖ ਲਓ ਹੁਣ ਵੀਰ ਨੂੰ, ਇਹਦੇ ਵੀਰ ਦੇ ਸਾਰੇ ਗੀਤ ਆਉਂਦੇ ਨੇ, ਬਹੁਤ ਫੇਮਸ ਗੀਤ ਨੇ ਇਹਦੇ। ਹੁਣ ਅੱਜ ਦੇ ਟਾਈਮ ਦੇ ਵਿੱਚ ਵੀਰ ਬਹੁਤ ਵਧੀਆ ਚੱਲ ਰਿਹਾ, ਪ੍ਰਮਾਤਮਾ ਕਰੇ ਹੋਰ ਵੀ ਤਰੱਕੀ ਕਰੇ, ਇਸ ਤੋਂ ਬਾਅਦ ਵਧੀਆ ਵੀ ਗਾਣੇ ਆਉਣ ਇਹਦੇ, ਤੇ ਗੀਤ ਬਹੁਤ ਸੋਹਣੇ ਲਿਖੇ ਹੋਏ ਨੇ ਇਹਨਾਂ ਦੇ। ਤੇ ਤੁਸੀਂ ਆ ਦੇਖ ਲਓ ਵੀਰ ਨੂੰ ਗੌਰ ਨਾਲ ਦੇਖ ਲਓ, ਜਿਹੜੇ ਰੀਲਾਂ 'ਚ ਦੇਖਦੇ ਹੋ ਤੁਹਾਡੇ ਸਾਹਮਣੇ ਆਉਣ।
ਤੇ ਵੀਰ ਦੇ ਲਈ ਜ਼ੋਰਦਾਰ ਤਾੜੀਆਂ ਇੱਕ ਵਾਰੀ ਹੋਰ ਲਾ ਦਿਓ।
Clapping clapping clapping.
ਤੇ ਸਾਡੇ ਵੀਰ ਦਾ ਸਾਡੇ ਵਿੱਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਤੇ ਆਪਾਂ ਸੁਣਦੇ ਹਾਂ ਬਾਈ ਦੇ ਨਾਲੇ ਗੀਤ ਇੱਕ ਦੋ, ਤੇ ਬਾਕੀ ਬਾਈ ਦੀਆਂ ਆਪਾਂ ਗੱਲਾਂ ਬਾਤਾਂ ਸੁਣਾਂਗੇ। ਤੇ ਸਾਰੇ ਜਣੇ ਗੁੰਤਾਜ ਦੰਦੀਵਾਲ ਤੇ ਤੁਸੀਂ ਸਰਚ ਮਾਰ ਕੇ ਇਹਨਾਂ ਦੀ ਆਈਡੀ ਖੋਲ ਲਓ, ਇੰਸਟਾ ਤੇ ਵੀ ਆ, YouTube ਆ, ਹਰ ਇੱਕ ਥਾਂ ਚੱਲੀ ਜਾਂਦਾ ਹੈਗਾ। ਤੇ ਸਾਰੇ ਜਾਣੇ ਸਰਚ ਮਾਰ ਕੇ ਜ਼ਰੂਰ ਇਹਨਾਂ ਦੇ ਗੀਤ ਸੁਣਿਆ ਕਰੋ, ਬਾਈ ਦੀ ਸਪੋਰਟ ਕਰਨੀ ਆ। ਆਪਣੇ ਗਵਾਂਢੀ ਪਿੰਡ ਦਾ ਗਾ ਖਾਰੇ ਦਾ। ਤੇ ਬਾਈ ਦੇ ਗ- ਗੁੰਤਾਜ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਵਿੱਚ ਪਹੁੰਚੇ। ਤੇ ਹਾਂਜੀ, ਇੱਕ ਬਹੁਤ ਪੁਰਾਣੀ ਯਾਰੀ ਹੈ ਜਿਹੜੀ ਆਪਣੇ ਪਿੰਡ ਦੇ ਵਿੱਚ ਗੱਗੀ, ਗੁਰਪ੍ਰੀਤ ਸਿੰਘ ਗੱਗੀ, ਤੁਹਾਨੂੰ ਪਤਾ ਹੀ ਆ ਵੀ ਇਹ ਜਦੋਂ ਅਹ, ਬਾਈ ਉਦੋਂ ਹਜੇ ਇੰਨਾ ਫੇਮਸ ਨਹੀਂ ਸੀ ਹੋਇਆ ਜਦੋਂ ਇਹਨਾਂ ਦੀ ਸਪੋਰਟ ਕਰਦੇ ਸੀਗੇ।
ਰੋਟੀ ਸਾਡੇ ਘਰੇ ਖਾ ਕੇ ਆਇਆ ਕੱਲ। ਸਾਡੇ ਘਰੇ ਤਾਂ ਪੈਂਦਾ ਉਧਰ।
ਪਿਛਲੇ ਵਾਰ ਆਪਣੇ ਪਿਛਲੇ ਗਰਾਊਂਡ 'ਚ ਆਏ ਸੀ, ਕਬੱਡੀ ਗਰਾਊਂਡ 'ਚ, ਤੇ ਉੱਥੇ ਵੀ ਅਹ, ਬਾਈ ਨੇ ਬੁਲਾਇਆ ਸੀ ਗੱਗੀ ਨੇ। ਤੇ ਹੁਣ ਪ੍ਰਮਾਤਮਾ ਨੇ ਵਧੀਆ ਤਰੱਕੀ ਕੀਤੀ ਆ, ਬਾਈ ਨੇ ਪ੍ਰਮਾਤਮਾ ਨੇ ਸਾਥ ਦਿੱਤਾ ਤੇ ਬਹੁਤ ਬਹੁਤ ਧੰਨਵਾਦ। ਐਵੇਂ ਜੁਕਰੀ ਪ੍ਰਮਾਤਮਾ ਹੋਰ ਤਰੱਕੀ ਬਖਸ਼ੇ ਇਹਨਾਂ ਨੂੰ, ਇਦੋਂ ਵੀ ਉੱਪਰ ਹੋਰ ਵਧੀਆ ਲੈਵਲ ਤੇ ਜਿਹੜੇ ਗਾਣੇ ਕੱਢੇ। ਤੇ ਤੁਸੀਂ ਗਾਣੇ ਜ਼ਰੂਰ ਸੁਣਿਓ। ਤੇ ਵੀਰ ਦਾ ਮੰਨ ਲਓ ਥੋੜਾ ਟਾਈਮ ਹੀ ਹੋਇਆਗਾ, ਪੰਜ ਚਾਰ ਦਿਨ ਹੋਏ ਹੋਣਗੇ, ਤੇ ਹੁਣ ਵੀ ਇੱਕ ਗੀਤ ਰਿਲੀਜ਼ ਹੋ ਕੇ ਆਇਆ, ਤੇ ਸਾਰੇ ਸੁਣਿਓ। ਤੇ ਵੀਰ ਆਪਣਾ ਬਾਈ ਜੀ ਬੇਨਤੀ ਕਰਦੇ ਆ, ਇੱਕ ਆਪਣਾ ਵੀਰ ਨੈਬ ਸਿੰਘ ਅੱਕਾਂਵਾਲੀ ਜਿਹੜਾ ਗੀਤਕਾਰ ਆ, ਉਹ ਕਿੱਥੇ ਆ ਬਾਈ? ਆਜੋ ਯਾਰ ਜਲਦੀ।
ਉਹ ਤਾਂ ਖੋ ਗਿਆ ਜੀ।
ਹਾਂਜੀ ਬਾਈ, ਪਾਣੀ ਪੂਣੀ ਪੀਣ ਦਿਓ ਬਾਈ ਨੂੰ, ਦੋ ਮਿੰਟ ਰੈਸਟ ਦੇਣ ਦਿਓ ਬਾਈ। ਤੁਸੀਂ ਚਲਾ ਦਿਓ ਇਹਨੇ Song, enjoy ਕਰਨ ਦੇ ਨਾ, ਬਾਈ ਨੂੰ ਰੈਸਟ ਕਰਨ ਦੇ ਦੋ ਮਿੰਟ।
ਮਹਿਫਲਾਂ 'ਚ ਬਹਿ ਕੇ ਫੜ ਮਾਰੀ ਨੀ ਕਦੇ, ਚੋਬਰਾਂ ਨੇ ਪੱਟਾਂ ਵਿੱਚ ਦਮ ਰੱਖਿਆ, ਮੁੱਛ ਜੱਟੀਏ ਬਗਾਨੀ ਸ਼ੈ ਤੇ ਚਾੜੀ ਨੀ ਕਦੇ। ਉਹ ਹਵਾ ਵਿੱਚ ਉੱਡਦੇ ਲਫਾਫੇ ਫਿਰਦੇ, ਦੱਸ ਕੀ ਸਟੈਂਡ ਨਹੀਂ ਜਗਲਾਂ ਦੇ। ਆ ਮਿੱਤਰਾਂ ਦੀ ਅੱਖ ਥੱਲੇ ਬੜੇ ਜੱਟੀ ਹੋਈ ਨੀ ਜਿੱਦਾਂ ਚੜ ਕੇ ਧੱਕੇ।